ਕਿਸੇ ਕਿਸੇ ਕੋਲ ਹੁੰਦਾ ਕਾਲਜਾ Udham Singh ਜਿਹਾ ਮਿੱਤਰੋ, ਕਰਕੇ ਵਿਖਾਇਆ ਉਹਨੇ ਸੋਲਾਂ ਆਨੇ ਸੱਚ ਜੋ ਵੀ ਕਿਹਾ ਮਿੱਤਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਲਿਆਂਵਾਲੇ ਬਾਗ ਦੇ ਹਾਦਸੇ ਨੂੰ ਸੌ ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਪਰ ਅੱਜ ਵੀ ਇਹ ਹਾਦਸੇ ਤੋਂ ਮਿਲੇ ਹੋਏ ਜ਼ਖਮ ਪੂਰੇ ਤਰੀਕੇ ਨਾਲ ਭਰੇ ਨਹੀਂ। ਤੇ ਇੱਥੋਂ ਹੀ ਪੈਦਾ ਹੋਇਆ ਪੰਜਾਬ ਦਾ ਇੱਕ ਸੂਰਮਾ, ਜਿਹਨੇ ਇਹ ਹਾਦਸੇ ਦੇ ਜ਼ਿੰਮੇਵਾਰ ਮਾਈਕਲ ਓਡਵਾਇਰ ਨੂੰ ਉਹਦੀ ਧਰਤੀ ਤੇ ਜਾ ਕੇ ਗੋਲੀ ਮਾਰ ਕੇ ਆਪਣਾ ਬਦਲਾ ਲਿੱਤਾ। Udham Singh ਨੇ ਮਾਈਕਲ ਓਡਵਾਇਰ ਨੂੰ ਗੋਲੀ ਮਾਰੀ ਸੀ, ਨਾ ਕਿ ਜਨਰਲ ਡਾਇਰ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਦਲੇਰ ਯੋਧੇ ਸ਼ਹੀਦ ਆਜ਼ਮ Udham Singh ਦੀ। Udham Singh ਤੇ ਹੋਰ ਵੀ ਬਹੁਤ ਵੀਡੀਓਜ਼ ਦੇਖੀਆਂ ਹੋਣੀਆਂ, ਪਰ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Udham Singh ਦੀ ਅਨਟੋਲਡ ਸਟੋਰੀ, ਜੋ ਤੁਹਾਨੂੰ ਕਦੇ ਪਤਾ ਹੀ ਨਹੀਂ ਸੀ। Udham Singh ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਪੰਜਾਬ ਦੇ ਸੁਨਾਮ ਸ਼ਹਿਰ ਵਿੱਚ ਹੋਇਆ। Udham Singh ਨੇ ਆਪਣੀ ਨਿੱਕੀ ਉਮਰ ਵਿੱਚ ਹੀ ਆਪਣੀ ਮਾਂ ਤੇ ਪਿਓ ਨੂੰ ਖੋ ਦਿੱਤਾ, ਜਿਹਦੇ ਕਰਕੇ Udham Singh ਤੇ ਉਹਨਾਂ ਦੇ ਵੱਡੇ ਭਰਾ ਮੁਕਤਾ ਸਿੰਘ ਨੂੰ ਅੰਮ੍ਰਿਤਸਰ ਦੇ ਅਨਾਥਾਲਿਆ ਵਿੱਚ ਛੱਡਿਆ ਗਿਆ। ਕੁਝ ਸਾਲ ਬਾਅਦ Udham Singh ਨੇ ਆਪਣੇ ਵੱਡੇ ਭਰਾ ਨੂੰ ਵੀ ਖੋ ਦਿੱਤਾ ਤੇ ਕੱਚੀ ਉਮਰ ਵਿੱਚ ਆਪਣੇ ਨੂੰ ਖੋ ਕੇ Udham Singh ਨੇ ਆਪਣਾ ਬਚਪਨ ਇਕੱਲੇ ਹੀ ਗੁਜ਼ਾਰਿਆ। Udham Singh ਨੇ ਜਵਾਨ ਹੋ ਕੇ ਵਰਲਡ ਵਾਰ ਵਨ ਵਿੱਚ ਬ੍ਰਿਟਿਸ਼ ਇੰਡੀਅਨ ਆਰਮੀ ਵੱਲੋਂ ਜੰਗ ਵੀ ਲੜੀ। ਜਿੱਥੇ ਭਾਰਤ ਵਾਸੀ ਆਪਣੀ ਪੂਰੀ ਦਲੇਰੀ ਨਾਲ ਵਰਲਡ ਵਾਰ ਵਨ ਵਿੱਚ ਬ੍ਰਿਟਿਸ਼ ਇੰਡੀਆ ਆਰਮੀ ਦੀ ਸੇਵਾ ਕਰ ਰਹੇ ਸੀ, ਉੱਥੇ ਹੀ ਬ੍ਰਿਟਿਸ਼ ਗਵਰਨਮੈਂਟ ਇੰਡੀਅਨਸ ਤੇ ਜ਼ੁਲਮ ਵੱਧ ਚੜ੍ਹ ਕੇ ਕਰ ਰਹੀ ਸੀ, ਜਿਵੇਂ ਕਿ ਰੌਲਟ ਐਕਟ। ਇਹ ਐਕਟ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਤੇ ਇਹਦਾ ਕਾਰਨ ਸੀ ਕਿ ਇਹ ਐਕਟ ਦੇ ਅਕੋਰਡਿੰਗ ਸਰਕਾਰ ਕਿਸੇ ਨੂੰ ਵੀ ਅਰੈਸਟ ਕਰ ਸਕਦੀ ਸੀ ਬਿਨਾਂ ਕਿਸੇ ਟਰਾਇਲ ਜਾਂ ਇਨਵੈਸਟੀਗੇਸ਼ਨ ਦੇ। ਹਰ ਜਗ੍ਹਾ ਲੋਕ ਇਹਦੇ ਖਿਲਾਫ ਆਵਾਜ਼ ਚੱਕ ਰਹੇ ਸੀ ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇਹੀ ਲਾਅ ਦੇ ਖਿਲਾਫ ਪ੍ਰੋਟੈਸਟ ਕਰਨ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਏ ਸੀ। ਤੇ ਉਸੇ ਹੀ ਦਿਨ ਵਿਸਾਖੀ ਸੀ, ਜਿਸ ਕਾਰਨ ਬਹੁਤ ਲੋਕ ਆਪਣੇ ਪਰਿਵਾਰ ਨਾਲ ਵਿਸਾਖੀ ਮਨਾਉਣ ਵੀ ਆਏ ਸੀ। ਬ੍ਰਿਗੇਡੀਅਰ ਜਨਰਲ ਰੈਜੀਡੈਂਟ ਡਾਇਰ ਨੇ ਉਸ ਟਾਈਮ ਅਨਲੌਫੁਲ ਅਸੈਂਬਲੀ ਤੇ ਰਿਸਟ੍ਰਿਕਸ਼ਨਸ ਲਾ ਰੱਖੀ ਸੀ। ਅਨਲੌਫੁਲ ਅਸੈਂਬਲੀ ਦਾ ਮਤਲਬ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਲੋਕ ਕਿਸੇ ਪ੍ਰੋਟੈਸਟ ਲਈ ਇਕੱਠੇ ਨਹੀਂ ਹੋ ਸਕਦੇ। ਜਦੋਂ ਜਨਰਲ ਡਾਇਰ ਨੂੰ ਲੋਕਾਂ ਦੇ ਇਕੱਠੇ ਹੋਣ ਦੀ ਖਬਰ ਮਿਲੀ ਤਾਂ ਡਾਇਰ ਨੇ ਇਸੇ ਚੀਜ਼ ਤੋਂ ਗੁੱਸੇ ਹੋ ਕੇ ਜਲਿਆਂਵਾਲੇ ਬਾਗ ਨੂੰ ਆਪਣੀ ਫੌਜ ਨਾਲ ਘੇਰ ਲਿਆ। ਜਲਿਆਂਵਾਲੇ ਬਾਗ ਵਿੱਚ ਆਉਣ ਜਾਣ ਲਈ ਸਿਰਫ ਇੱਕੋ ਹੀ ਰਸਤਾ ਸੀ ਤੇ ਉੱਥੇ ਹੁਣ ਡਾਇਰ ਆਪਣੀ ਫੌਜ ਨਾਲ ਖੜ੍ਹਾ ਸੀ। ਬਿਨਾਂ ਕੋਈ ਹਥਿਆਰ ਵਾਲੀ ਜਨਤਾ ਤੇ, ਜਿਨ੍ਹਾਂ ਵਿੱਚੋਂ ਬਜ਼ੁਰਗ, ਬੱਚੇ ਤੇ ਔਰਤਾਂ ਵੀ ਸ਼ਾਮਿਲ ਸੀ, ਉਹਨਾਂ ਤੇ ਡਾਇਰ ਨੇ ਆਪਣੀ ਫੌਜ ਤੋਂ ਫਾਇਰਿੰਗ ਕਰਵਾਈ। ਡਾਇਰ ਨੇ ਅਗਲੇ ਦਸ ਤੋਂ ਪੰਦਰਾਂ ਮਿੰਟ ਬਿਨਾਂ ਰੁਕੇ ਸਾਢੇ ਸੋਲਾਂ ਸੌ ਰਾਊਂਡ ਫਾਇਰ ਕਰਵਾਏ। ਅਫੀਸ਼ੀਅਲ ਰਿਪੋਰਟਸ ਦੇ ਅਕੋਰਡਿੰਗ ਚਾਰ ਸੌ ਤੋਂ ਪੰਜ ਸੌ ਲੋਕਾਂ ਨੇ ਆਪਣੀ ਜਾਨ ਗਵਾਈ, ਪਰ ਲੋਕਾਂ ਦਾ ਕਹਿਣਾ ਸੀ ਕਿ ਅਸਲ ਵਿੱਚ ਇਹ ਨੰਬਰ ਇਸ ਤੋਂ ਆਲਮੋਸਟ ਦੁੱਗਣਾ ਸੀ। ਜਲਿਆਂਵਾਲੇ ਬਾਗ ਹਾਦਸੇ ਦੇ ਟਾਈਮ ਪੰਜਾਬ ਦੇ ਗਵਰਨਰ ਸੀ ਲੈਫਟੀਨੈਂਟ ਸਰ ਮਾਈਕਲ ਓਡਵਾਇਰ, ਜਿਨ੍ਹਾਂ ਨੇ ਰੈਜ਼ੀਡੈਂਟ ਡਾਇਰ ਨੂੰ ਜਲਿਆਂਵਾਲੇ ਬਾਗ ਲਈ ਸਪੋਰਟ ਵੀ ਕੀਤੀ ਸੀ। ਇੱਦਾਂ ਮੰਨਿਆ ਜਾਂਦਾ ਹੈ ਕਿ ਜਲਿਆਂਵਾਲੇ ਬਾਗ ਹਾਦਸੇ ਦੇ ਟਾਈਮ Sardar Udham Singh ਉਸੇ ਬਾਗ ਵਿੱਚ ਸੀ ਜਿੱਥੇ ਗੋਲੀਆਂ ਚਲਾਈਆਂ ਤੇ ਉਹਨਾਂ ਨੇ ਇਹ ਸਾਰਾ ਹਾਦਸਾ ਆਪਣੀ ਅੱਖਾਂ ਨਾਲ ਦੇਖਿਆ। ਜਿਸ ਇਨਸਾਨ ਨੇ ਆਪਣੀ ਪੂਰੀ ਜ਼ਿੰਦਗੀ ਕਰੀਬੀਆਂ ਨੂੰ ਖੋਇਆ ਹੋਵੇ, ਇਸ ਹਾਦਸੇ ਦਾ ਉਹਦੇ ਤੇ ਕੀ ਅਸਰ ਹੋਇਆ ਹੋਣਾ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਜਿਵੇਂ ਦੱਸਿਆ, Udham Singh ਨੂੰ ਅੱਜ ਤੱਕ ਜਲਿਆਂਵਾਲੇ ਬਾਗ ਦੇ ਕਾਰਨ ਜਾਣਿਆ ਜਾਂਦਾ ਹੈ, ਪਰ ਅਸਲ ਵਿੱਚ Udham Singh ਦਾ ਇਸ ਦੇਸ਼ ਦੀ ਆਜ਼ਾਦੀ ਵਿੱਚ ਉਸ ਤੋਂ ਵੀ ਵੱਡਾ ਹਿੱਸਾ ਸੀ।
ਅਨੀਤਾ ਆਨੰਦ ਦੀ Udham Singh ਦੀ ਬੁੱਕ ਦੇ ਅਕੋਰਡਿੰਗ ਜਲਿਆਂਵਾਲੇ ਬਾਗ ਹਾਦਸੇ ਤੋਂ ਬਾਅਦ Udham Singh ਨੂੰ ਕੰਮ ਵਿੱਚ ਕਾਫੀ ਪਰੇਸ਼ਾਨੀ ਦੇਖਣੀ ਪਈ। Udham Singh ਕੋਲ ਰੋਟੀ ਖਾਣ ਜੋਗੇ ਪੈਸੇ ਵੀ ਨਹੀਂ ਸੀ, ਜਿਸ ਕਰਕੇ Udham Singh ਨੇ British owned Uganda rail company ਵਿੱਚ ਨੌਕਰੀ ਕੀਤੀ। ਇਸ ਨੌਕਰੀ ਦੇ ਚੱਕਰ ਵਿੱਚ Udham Singh ਚਲੇ ਗਏ ਈਸਟ ਅਫਰੀਕਾ, ਜਿੱਥੇ ਉਹਨਾਂ ਨੂੰ ਮਿਲਿਆ ਆਜ਼ਾਦੀ ਲਈ ਲੜ ਰਿਹਾ ਸਿੱਖਾਂ ਦਾ ਇੱਕ ਗਰੁੱਪ ਦ ਗਦਰਸ। ਥੋੜ੍ਹੇ ਸਾਲ ਉੱਥੇ ਕੰਮ ਕਰਕੇ Udham Singh ਵਾਪਸ ਇੰਡੀਆ ਆਏ ਤੇ ਉਹਨਾਂ ਨੇ ਇੰਗਲੈਂਡ ਜਾਣ ਦੀ ਤਿਆਰੀ ਸ਼ੁਰੂ ਕੀਤੀ, ਕਿਉਂਕਿ ਰੈਜੀਨੈਲਡ ਡਾਇਰ ਤੇ ਮਾਈਕਲ ਓਡਵਾਇਰ ਹੁਣ ਦੋਨੋਂ ਇੰਗਲੈਂਡ ਵਾਪਸ ਚਲੇ ਗਏ ਸੀ। Udham Singh ਨੂੰ ਪਤਾ ਸੀ ਕਿ ਇੰਗਲੈਂਡ ਜਾ ਕੇ ਰੈਜੀਨੈਲਡ ਡਾਇਰ ਤੇ ਮਾਈਕਲ ਓਡਵਾਇਰ ਨੂੰ ਹੱਥ ਪਾਉਣਾ ਇੰਨਾ ਵੀ ਸੌਖਾ ਨਹੀਂ। ਬਦਲਾ ਲੈਣ ਲਈ Udham Singh ਨੂੰ ਪੈਸਾ, ਅਸਲਾ ਤੇ ਹੋਰ ਵੀ ਸਪੋਰਟ ਦੀ ਜ਼ਰੂਰਤ ਹੋਣੀ। ਆਜ਼ਾਦੀ ਦੀ ਲੜਾਈ ਦੇ ਟਾਈਮ ਇੰਡੀਆ ਤੋਂ ਇੰਗਲੈਂਡ ਜਾਣਾ ਆਮ ਇੰਡੀਅਨਸ ਲਈ ਬਹੁਤ ਮੁਸ਼ਕਿਲ ਸੀ, ਜਿਸ ਕਰਕੇ Udham Singh ਨੇ ਦ ਗਦਰਸ ਨੂੰ ਦੁਬਾਰਾ ਮਿਲਣ ਬਾਰੇ ਸੋਚਿਆ ਤੇ ਇਸੇ ਕਰਕੇ Udham Singh ਅਮਰੀਕਾ ਵਿੱਚ ਕੈਲੀਫੋਰਨੀਆ ਗਏ, ਜੋ ਉਸ ਟਾਈਮ ਦ ਗਦਰਸ ਦਾ ਮੇਨ ਗੜ੍ਹ ਸੀ। ਅਮਰੀਕਾ ਪਹੁੰਚ ਕੇ Udham Singh ਨੇ ਆਪਣੇ ਆਪ ਨੂੰ ਪੂਰੇ ਅਮਰੀਕਨ ਲਾਈਫਸਟਾਈਲ ਵਿੱਚ ਕਨਵਰਟ ਕੀਤਾ। ਕਈ ਸਾਲ ਅਮਰੀਕਾ ਵਿੱਚ ਰਹਿ ਕੇ Udham Singh ਨੇ ਵਧੀਆ ਕਮਾਈ ਕੀਤੀ, ਵਿਆਹ ਵੀ ਕਰਵਾਇਆ ਤੇ ਹੁਣ Udham Singh ਕੋਲ ਆਪਣੇ ਬਚਪਨ ਦੀ ਯਾਦਾਂ ਨੂੰ ਖਤਮ ਕਰਨ ਲਈ ਹਰ ਖੁਸ਼ੀ ਸੀ। ਪਰ ਕਿਤੇ ਨਾ ਕਿਤੇ Udham Singh ਕਦੇ ਵੀ ਆਪਣੇ ਮਕਸਦ ਨੂੰ ਨਹੀਂ ਭੁੱਲੇ ਤੇ ਹਮੇਸ਼ਾ ਉਹਨਾਂ ਦੇ ਮਨ ਵਿੱਚ ਬਦਲਾ ਲੈਣ ਵਾਲੀ ਅੱਗ ਬਲਦੀ ਰਹੀ। ਉੱਨੀ ਸੌ ਸਤਾਈ ਵਿੱਚ ਰੈਜੀਨੈਲਡ ਡਾਇਰ ਦੀ ਨੈਚੁਰਲ ਵੇ ਦੇ ਵਿੱਚ ਮੌਤ ਹੋ ਗਈ ਤੇ ਉੱਨੀ ਸੌ ਸਤਾਈ ਵਿੱਚ ਹੀ Udham Singh ਇੰਡੀਆ ਵਾਪਸ ਆਏ। ਗਦਰਸ ਦੇ ਲਈ ਕੰਮ ਕਰਨ ਦੇ ਚੱਕਰ ਵਿੱਚ ਉਹ ਬ੍ਰਿਟਿਸ਼ ਪੁਲਿਸ ਦੀ ਰਡਾਰ ਵਿੱਚ ਸੀ ਤੇ ਜਦੋਂ ਪੁਲਿਸ ਵੱਲੋਂ ਉਹਨਾਂ ਦੀ ਅਰੈਸਟ ਪਈ ਤਾਂ ਉਹਨਾਂ ਤੋਂ ਕਈ ਹਥਿਆਰ ਤੇ ਗਦਰਸ ਵੱਲੋਂ ਪਬਲਿਸ਼ ਕਈ ਰਿਪੋਰਟਸ ਵੀ ਮਿਲੀਆਂ ਤੇ ਇਸੀ ਕੇਸ ਵਿੱਚ Udham Singh ਨੂੰ ਪੰਜ ਸਾਲ ਦੀ ਸਜ਼ਾ ਸੁਣਾਈ ਗਈ। ਇਹ ਸੁਣ ਕੇ Udham Singh ਨੂੰ ਬਹੁਤ ਵੱਡਾ ਝਟਕਾ ਮਿਲਿਆ ਤੇ ਇਹ ਝਟਕੇ ਦਾ ਕਾਰਨ ਸਜ਼ਾ ਨਹੀਂ ਸੀ, ਬਲਕਿ ਬਦਲੇ ਲਈ ਕੀਤੀ ਮਿਹਨਤ ਸੀ। ਬਦਲੇ ਲਈ Udham Singh ਨੇ ਆਪਣੇ ਦੇਸ਼ ਛੱਡਿਆ, ਗਦਰ ਨੂੰ ਆਪਣੀ ਵਫਾਦਾਰੀ ਪ੍ਰੂਵ ਕੀਤੀ। ਜਨਰਲ ਡਵਾਇਰ ਦੀ ਆਪ ਹੀ ਮੌਤ ਹੋ ਗਈ ਤੇ ਮਾਈਕਲ ਡਵਾਇਰ ਨੂੰ ਇੰਗਲੈਂਡ ਵਿੱਚ ਹੁਣ ਬਹੁਤ ਇੱਜ਼ਤ ਮਿਲ ਰਹੀ ਸੀ, ਪਰ Udham Singh ਨੂੰ ਜੇਲ੍ਹ ਵਿੱਚ ਸਜ਼ਾ ਕੱਟਣੀ ਸੀ, ਉਹ ਵੀ ਪੰਜ ਸਾਲ। ਮਾਡਰਨ ਡੇ ਪਾਕਿਸਤਾਨ ਦੇ ਮੀਆਂਵਾਲੇ ਸ਼ਹਿਰ ਵਿੱਚ ਜਦੋਂ Udham Singh ਆਪਣੀ ਸਜ਼ਾ ਕੱਟ ਰਹੇ ਸੀ, ਉਹਨਾਂ ਦੀ ਮੁਲਾਕਾਤ ਹੋਈ ਇੱਕ ਹੋਰ ਸੂਰਮੇ ਨਾਲ, ਜਿਹਨੂੰ ਅੱਗੇ ਜਾ ਕੇ Udham Singh ਨੇ ਆਪਣਾ ਗੁਰੂ ਵੀ ਮੰਨਿਆ। ਇਹ ਸੀ ਪੰਜਾਬ ਦਾ ਇੱਕ ਹੋਰ ਸ਼ੇਰ ਭਗਤ ਸਿੰਘ। Udham Singh ਸਾਰਾ ਸਾਰਾ ਦਿਨ ਜੇਲ੍ਹ ਵਿੱਚ ਭਗਤ ਸਿੰਘ ਨਾਲ ਰਹਿੰਦੇ ਸੀ। ਉਹਨਾਂ ਤੋਂ ਆਜ਼ਾਦੀ ਦੀ ਕਹਾਣੀਆਂ ਸੁਣੀਆਂ ਤੇ Udham Singh ਵਿੱਚ ਚੱਲ ਰਹੀ ਬਦਲੇ ਦੀ ਭਾਵਨਾ ਹੋਰ ਵਧਣ ਲੱਗੀ। Udham Singh ਦਾ ਭਗਤ ਸਿੰਘ ਨਾਲ ਇੱਕ ਗੁਰੂ ਚੇਲੇ ਵਾਲਾ ਪਿਆਰ ਪੈ ਗਿਆ ਸੀ, ਪਰ Udham Singh ਦੀ ਤਕਦੀਰ ਇਹੋ ਜਿਹੀ ਸੀ ਵੀ ਜਦੋਂ ਕੋਈ ਵੀ ਉਸ ਦੀ ਜ਼ਿੰਦਗੀ ਵਿੱਚ ਆਉਂਦਾ ਸੀ, ਉਹ ਤੋਂ ਖੋਹ ਲਿਆ ਜਾਂਦਾ ਸੀ। ਤੇ ਅਖੀਰ ਵਿੱਚ ਉਹ ਦਿਨ ਆਇਆ ਜਦੋਂ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਦਿੱਤੀ ਗਈ। ਭਗਤ ਸਿੰਘ ਦੀ ਸ਼ਹੀਦੀ ਦਾ Udham Singh ਤੇ ਬਹੁਤ ਡੂੰਘਾ ਅਸਰ ਹੋਇਆ। ਮੰਨਿਆ ਜਾਂਦਾ ਹੈ ਕਿ ਜਦੋਂ Udham Singh ਨੂੰ ਪੁੱਛਿਆ ਜਾਂਦਾ ਸੀ ਕਿ ਤੁਹਾਡਾ ਧਰਮ ਕੀ ਹੈ, ਉਹ ਆਪਣੇ ਵਾਲਟ ਵਿੱਚ ਪਈ ਭਗਤ ਸਿੰਘ ਦੀ ਫੋਟੋ ਦਿਖਾ ਕੇ ਕਹਿੰਦਾ ਸੀ, ਮੈਂ ਸਿਰਫ ਇਹ ਸੂਰਮੇ ਨੂੰ ਮੰਨਦਾ।
ਇਸੇ ਸਾਲ ਉੱਨੀ ਸੌ ਇਕੱਤੀ ਨੂੰ Udham Singh ਨੂੰ ਜੇਲ੍ਹ ਤੋਂ ਰਿਹਾਈ ਮਿਲੀ। ਜੇਲ੍ਹ ਚੋਂ ਨਿਕਲਦੇ ਹੀ Udham Singh ਨੇ ਵਾਪਸ ਲੰਡਨ ਜਾਣ ਦੀ ਤਿਆਰੀ ਸ਼ੁਰੂ ਕੀਤੀ ਤੇ ਉੱਨੀ ਸੌ ਚੌਂਤੀ ਵਿੱਚ Udham Singh ਇੰਗਲੈਂਡ ਪਹੁੰਚ ਗਿਆ। ਇੰਗਲੈਂਡ ਪਹੁੰਚਣ ਲਈ Udham Singh ਨੇ ਫੇਕ ਪਾਸਪੋਰਟ ਬਣਵਾਇਆ ਤੇ ਇਹ ਤੋਂ ਬਾਅਦ Udham Singh ਇੰਗਲੈਂਡ ਵਿੱਚ ਆਪਣੇ ਨਵੇਂ ਨਾਮ ਨਾਲ ਰਹਿਣ ਲੱਗਿਆ, ਜੋ ਸੀ ਰਾਮ ਮੁਹੰਮਦ ਸਿੰਘ ਆਜ਼ਾਦ। ਇਹ ਨਾਮ ਯੂਜ਼ ਕਰਨ ਦਾ ਸਿਰਫ ਇੱਕ ਕਾਰਨ ਸੀ ਕਿ ਡਿਵਾਈਡ ਐਂਡ ਰੂਲ ਕਰਨ ਵਾਲੀ ਅੰਗਰੇਜ਼ ਸਰਕਾਰ ਨੂੰ ਸਾਰੇ ਧਰਮਾਂ ਦੀ ਯੂਨਿਟੀ ਨੂੰ ਦਿਖਾਇਆ ਜਾਵੇ। ਮਾਰਚ ਉੱਨੀ ਸੌ ਚਾਲੀ ਵਿੱਚ ਆਇਆ ਉਹ ਦਿਨ ਜਦੋਂ Udham Singh ਅੱਗੇ ਉਹਨਾਂ ਦੀ ਮੰਜ਼ਿਲ ਖੜ੍ਹੀ ਸੀ। ਇਹ ਹੈ ਲੰਡਨ ਦਾ ਕੈਕਸਟਨ ਹਾਲ ਤੇ ਇੱਥੇ ਹੀ ਇੱਕ ਮੀਟਿੰਗ ਸੀ ਜਿੱਥੇ ਉਹ ਡਵਾਇਰ ਸਪੀਚ ਦੇ ਰਿਹਾ ਸੀ। ਇਸੇ ਮੀਟਿੰਗ ਵਿੱਚ Udham Singh ਓ ਡਵਾਇਰ ਨੂੰ ਦੇਖ ਰਿਹਾ ਸੀ। ਮੀਟਿੰਗ ਖਤਮ ਹੁੰਦੇ ਹੀ ਜਦੋਂ ਓ ਡਵਾਇਰ ਸਟੇਜ ਤੋਂ ਥੱਲੇ ਆਇਆ ਤਾਂ Udham Singh ਨੇ ਪੁਲਿਸ ਨਾਲ ਭਰੇ ਕੈਕਸਟਨ ਹਾਲ ਵਿੱਚ ਡਵਾਇਰ ਨੂੰ ਗੋਲੀਆਂ ਨਾਲ ਭਰ ਦਿੱਤਾ। Udham Singh ਨੇ ਆਹ ਘੜੀ ਲਈ ਆਲਮੋਸਟ ਇੱਕੀ ਸਾਲ ਵੇਟ ਕੀਤਾ ਤੇ ਅੱਜ ਉਹ ਡਵਾਇਰ ਉਹਦੇ ਪੈਰਾਂ ਵਿੱਚ ਆਪਣੇ ਆਖਰੀ ਸਾਹ ਲੈ ਰਿਹਾ ਸੀ। ਕੁਝ ਹੀ ਸੈਕਿੰਡਸ ਵਿੱਚ ਓ ਡਵਾਇਰ ਦੀ ਮੌਤ ਹੋ ਗਈ ਤੇ ਪੁਲਿਸ ਨੇ Udham Singh ਨੂੰ ਅਰੈਸਟ ਕਰ ਲਿਆ। ਅਰੈਸਟ ਹੁੰਦੇ ਹੋਏ Udham Singh ਨੇ ਭਗਤ ਸਿੰਘ ਦੇ ਇਨਕਲਾਬ ਦੇ ਨਾਅਰੇ ਵੀ ਲਾਏ। Udham Singh ਨੂੰ ਜੁਲਾਈ ਇਕੱਤੀ, ਉੱਨੀ ਸੌ ਚਾਲੀ ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਉਹਨਾਂ ਦੀ ਬਾਡੀ ਦਾ ਸੰਸਕਾਰ ਉਹਨਾਂ ਦੇ ਸ਼ਹਿਰ ਸੁਨਾਮ ਵਿੱਚ ਕੀਤਾ ਗਿਆ। ਜਿਸ ਇਨਸਾਨ ਨੇ ਬਚਪਨ ਵਿੱਚ ਆਪਣੇ ਪੂਰੇ ਪਰਿਵਾਰ ਨੂੰ ਖੋ ਦਿੱਤਾ ਸੀ, ਅੱਜ ਪੂਰਾ ਦੇਸ਼ ਉਸ ਲਈ ਅੱਖਾਂ ਭਰ ਰਿਹਾ ਸੀ। Udham Singh ਦਾ ਭਗਤ ਸਿੰਘ ਵੱਲ ਮੋਹ ਦੇਖ ਕੇ ਉਹਨਾਂ ਦੇ ਫੁੱਲ ਆਪਣੇ ਗੁਰੂ ਵਾਂਗੂ ਸਤਲੁਜ ਨਦੀ ਵਿੱਚ ਵਹਾਏ ਗਏ। ਇਹ ਸੀ ਕਹਾਣੀ ਪੰਜਾਬ ਦੇ ਪੁੱਤ Udham Singh ਦੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਕਮੈਂਟਸ ਵਿੱਚ ਆਪਣੇ ਰਿਵਿਊ ਵੀ ਦਿਓ ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੋਰ ਵੀ ਇੰਟਰਸਟਿੰਗ ਵੀਡੀਓਜ਼ ਲਈ। ਸਤਿ ਸ਼੍ਰੀ ਅਕਾਲ।